News P B zero four ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਬੀਤੀ ਰਾਤ ਸਾਦਿਕ ਗੁਰੂ ਹਰਸਹਾਏ ਰੋਡ ਤੇ ਰੁਪਈਆਂ ਵਾਲਾ ਕੱਸੀ ਦੇ ਕੋਲ ਕਿਸਾਨਾਂ ਦੇ ਖੇਤਾਂ ਦੇ ਵਿੱਚ ਲੱਗੀਆਂ ਲਗਭਗ ਸੱਤ ਤੋਂ ਅੱਠ ਮੋਟਰਾਂ ਜਿਹੜੀਆਂ ਚੋਰੀ ਹੋ ਗਈਆਂ। ਉਸ ਦੇ ਨਾਲ ਹੀ ਪਿੰਡ ਕੌਣੀ ਦੇ ਇੱਕ ਕਿਸਾਨ ਦੀ ਮੋਟਰ ਜਿਹੜੀ ਇੱਥੇ ਚੋਰੀ ਹੋ ਗਈ ਆ। ਗੱਲਬਾਤ ਕਰਦੇ ਹਾਂ ਵੱਖ-ਵੱਖ ਕਿਸਾਨਾਂ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ।
ਹੈਲੋ, ਅਜੇ ਲੱਗੂਗਾ ਟਾਈਮ ਜੀ।
ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਜਗਤਾਰ ਸਿੰਘ ਹੈ ਜੀ, ਪਿੰਡ ਸਾਦਿਕ ਹੈ ਜੀ।
ਅਹ ਮੋਟਰਾਂ ਚੋਰੀ ਹੋਈਆਂ ਤਾਂ ਰਾਤ ਕਿਵੇਂ ਪਤਾ ਲੱਗਿਆ ਮੋਟਰਾਂ ਚੋਰੀ ਹੋਈਆਂ ਜੀ?
ਇਹ ਚੌਵੀ ਦੀ ਇਹ ਰਾਤ ਨੂੰ ਜੀ, ਅ, ਪੱਚੀ ਤਰੀਕ ਨੂੰ ਜਦੋਂ ਸੁਬਾਹ ਆਏ ਜੀ ਤੇ ਉੱਥੋਂ ਪਤਾ ਹੋਇਆ ਲੱਗਿਆ ਜੀ ਚੌਵੀ ਤਰੀਕ ਦੀ ਰਾਤ ਨੂੰ ਜੀ ਮੋਟਰਾਂ ਚੋਰੀ ਹੋਈਆਂ ਜੀ। ਇਹ ਹੈਗੀ ਹੈ ਜੀ ਸਾਰੇ ਢਿੱਲੋਂ ਪੱਤੀ, ਢਿੱਲੋਂ ਪੱਤੀ ਦੇ ਵਿੱਚ ਜੀ ਛੇ ਸੱਤ ਮੋਟਰਾਂ ਚੋਰੀ ਹੋਈਆਂ ਜੀ।
ਕਿਹਦੀਆਂ ਕਿਹਦੀਆਂ ਮੋਟਰਾਂ ਚੋਰੀ ਹੋਈਆਂ ਜੀ ਇਹ?
ਇੱਕ ਤਾਂ ਜੀ ਜਗਤਾਰ ਸਿੰਘ, ਇੱਕ ਤਾਂ ਜੀ ਮੇਰੀ ਮੋਟਰ ਚੋਰੀ ਹੋਈ ਹੈ ਜੀ, ਇੱਕ ਤਾਂ ਸਾਡੇ ਨਾਲ ਹੀ ਹੈ ਜੀ ਸਾਡਾ ਚਾਚਾ ਨਿਸ਼ਾਨ ਸਿੰਘ ਢਿੱਲੋਂ ਜੀ, ਉਹਨਾਂ ਦੀ ਮੋਟਰ ਚੋਰੀ ਹੋਈ ਹੈ ਜੀ।
ਹੂੰ ਹੂੰ
ਅਸੀਂ ਹੁਣ ਇਸ ਵਕਤ ਹੱਦ ਤੇ ਖੜੇ ਹਾਂ ਜੀ।
ਹੂੰ
ਹੱਦ ਦੇ ਨਾਲ ਇੱਕ ਕੌਣੀ ਹੈ ਤੇ ਇੱਕ ਸੰਗਤਪੁਰਾ ਹੈ ਜੀ।
ਹੂੰ
ਤੇ ਅ, ਸੰਗਤਪੁਰੇ ਵੀ ਅ, ਸਾਡੇ ਬੰਦੇ ਨੇ ਠੇਕੇ ਤੇ ਜ਼ਮੀਨ ਲਈ ਸੀਗੀ ਜੀ, ਉਹਨਾਂ ਦੀ ਵੀ ਮੋਟਰ ਚੋਰੀ ਹੋ ਗਈ।
ਹੂੰ
ਨਾਲ ਸਾਡੇ ਕੌਣੀ ਵਾਲੇ ਆ ਜੀ, ਦੋ ਤਿੰਨ ਮੋਟਰਾਂ ਉਹਨਾਂ ਦੀਆਂ ਚੋਰੀ ਹੋ ਗਈਆਂ ਜੀ।
ਹੂੰ
ਤੇ ਇੱਕ ਸਾਡੇ ਜੰਡ ਸਾਹਿਬ ਫੀਡਰ ਦੇ ਕਰਕੇ ਛੇ ਸੱਤ ਮੋਟਰਾਂ ਜੀ, ਅ, ਰਾਤ ਨੂੰ ਲਾਈਟ ਆਉਂਦੀ ਹੈ ਜੀ, ਤੇ ਲਾਈਟ ਆਉਣ ਦੇ ਕਾਰਨ ਉਹਨਾਂ ਕੋਲ ਇਹੋ ਜਿਹੀਆਂ ਚੀਜ਼ਾਂ ਜੀ, ਉਹਨਾਂ ਨੇ ਪਲਾਸ ਦੇ ਨਾਲ ਤਾਰਾਂ ਕੱਟ ਕੇ ਜੀ ਤੇ ਉਹ ਸਪਲਾਈ ਜਮਾਂ ਬੰਦ ਕਰਤੀ ਜੀ।
ਹੂੰ
ਹੁਣ ਮੇਰੇ ਖੇਤ ਦੇ ਵਿੱਚ ਹੀ ਟਰਾਂਸਫਾਰਮ ਲੱਗਿਆ ਜੀ, ਉਹਦੇ ਵਿੱਚ ਹੀ ਉਹਨਾਂ ਨੇ ਸੁੱਚਾਂ ਕੱਟ ਕੇ ਤੇ ਉਹਨਾਂ ਕੋਲੇ ਜੀ ਏਡੇ ਏਡੇ ਵਧੀਆ ਹਥਿਆਰ ਹੈ ਤੇ ਉਹ ਅ, ਕਹਿਣ ਦੇ ਭਾਵ ਜੀ ਕਟਰ ਹੈ।
ਹੂੰ
ਹੁਣ ਜੀ ਮੇਰੀ ਮੋਟਰ ਦਾ ਜਿੰਦਰਾ ਊਂ ਤਾਂ ਟੁੱਟਣਾ ਨਹੀਂ ਸੀਗਾ ਜੀ, ਤੇ ਉਹਦੇ ਵਿੱਚ ਉਹਨਾਂ ਕੋਲ ਕਟਰ ਦੇ ਨਾਲ ਹੀ ਜਿੰਦਰਾ ਉਹਨਾਂ ਨੇ ਵੱਢਿਆ ਜੀ, ਤੇ ਵੱਢਣ ਦੇ ਨਾਲ ਤੇ ਉਹ ਦਰਵਾਜ਼ਾ ਖੁੱਲ੍ਹ ਕੇ ਤੇ ਫਿਰ ਉਹ ਮੋਟਰਾਂ ਜੀ ਲੈ ਗਏ ਜੀ।
ਹੂੰ ਹੂੰ ਕਿੰਨੀਆਂ ਮੋਟਰਾਂ ਚੋਰੀ ਹੋ ਗਈਆਂ ਇੱਥੋਂ ਤੁਹਾਡੇ ਜਿਹੜੀਆਂ?
ਇਹ ਮੈਂ ਕਿਹਾ ਛੇ ਸੱਤ ਮੋਟਰਾਂ ਜੀ।
ਸੱਤ ਮੋਟਰਾਂ, ਇੱਕ ਕੌਣੀ ਦੀ ਹੋ ਗਈ।
ਹਾਂਜੀ ਹਾਂਜੀ, ਇੱਕ ਕੌਣੀ ਦੀ। ਮੋਟਰਾਂ ਸਾਡੀਆਂ ਆਪਦੀਆਂ ਸੀਗੀਆਂ ਜੀ।
ਮੋਟਰਾਂ ਦੀ ਇਹ ਕਿੰਨੇ ਕਿੰਨੇ ਹਾਰਸ ਪਾਵਰ ਵਾਲੀਆਂ ਮੋਟਰਾਂ ਸੀਗੀਆਂ?
ਹਾਂਜੀ, ਇਹ ਅ, ਪੰਜ ਹਾਊਸ ਪਾਵਰ ਸੀਗੀਆਂ ਜੀ, ਸਾਢੇ ਸੱਤ ਹਾਊਸ ਪਾਵਰ ਸੀਗੀਆਂ, ਕੋਈ ਤਿੰਨ ਹਾਊਸ ਪਾਵਰ ਸੀਗੀਆਂ ਜੀ।
ਹੂੰ ਥਾਣੇ ਵੀ ਦਰਖਾਸਤ ਦਿੱਤੀ ਹੈ?
ਹਾਂਜੀ, ਅ, ਥਾਣੇ ਵਾਲਾ ਵੀ ਪ੍ਰੋਸੈਸ ਜੀ ਅਸੀਂ ਹੁਣੇ ਬਸ ਦੋ ਕੁ ਘੰਟੇ ਹੋ ਗਏ ਜੀ ਕਰਕੇ ਆਏ, ਐਪਲੀਕੇਸ਼ਨ ਦੇ ਕੇ ਆਏ ਹਾਂ ਜੀ।
ਹੂੰ
ਉਹਨਾਂ ਨੇ ਵੀ ਇੱਕ ਅ, ਵਿਸ਼ਵਾਸ ਹੀ ਦਿਵਾਇਆ ਜੀ, ਅਸੀਂ ਜ਼ਰੂਰ ਤੋਂ ਜ਼ਰੂਰ ਵੀ ਛੇਤੀ ਤੋਂ ਛੇਤੀ ਅਸੀਂ ਚੋਰਾਂ ਦਾ ਜਿਹੜਾ ਗਰੋਹ ਹੈ ਅਸੀਂ ਫੜਾਂਗੇ ਜੀ।
ਠੀਕ ਹੈ ਬਾਈ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪੰਮਾ ਸਿੰਘ।
ਅਹ ਤੁਹਾਡੀ ਵੀ ਮੋਟਰ ਚੋਰੀ ਹੋਈ ਹੈ?
ਮੋਟਰ ਰਾਤ
ਕਿੰਨ ਅਹ ਕਿੰਨੀਆਂ ਮੋਟਰਾਂ ਚੋਰੀ ਹੋਈਆਂ ਤੁਹਾਡੇ ਖੇਤਾਂ ਦੇ ਨਾਲ ਨਾਲ?
ਸੱਤ ਅੱਠ ਮੋਟਰਾਂ ਚੋਰੀ ਹੋ ਗਈਆਂ ਇੱਥੋਂ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੈਗੇ ਆ?
ਮੰਗ ਇਹ ਵੀ ਸਾਡੇ ਮੋਟਰਾਂ ਲੱਭ ਕੀਤੀਆਂ ਜਾਣ।
ਤੁਹਾਡੀ ਵੀ ਬਾਈ ਜੀ ਮੋਟਰ ਚੋਰੀ ਹੋਈ ਹੈ? ਕੀ ਨਾਮ ਆ ਤੁਹਾਡਾ?
ਹਾਂਜੀ, ਨਿਸ਼ਾਨ ਸਿੰਘ ਜੀ।
ਤੁਹਾਡੀ ਵੀ ਮੋਟਰ ਰਾਤ ਤੁਹਾਨੂੰ ਪਤਾ ਲੱਗਿਆ ਮੋਟਰ ਚੋਰੀ ਹੋਈ ਹੈ?
ਹਾਂਜੀ, ਇਕੱਠੇ ਹੀ।
ਇਕੱਠੇ ਹੀ ਸੀ ਸਾਰਿਆਂ ਦਾ, ਆਸੇ ਨਾਲ ਨਾਲ ਖੇਤ ਹੀ ਆ ਸਾਰਿਆਂ ਦੇ।
ਹਾਂਜੀ ਹਾਂਜੀ ਹਾਂਜੀ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਤੁਸੀਂ?
ਮੰਗ ਇਹੀ ਕਰਦੇ ਹਾਂ ਵੀ ਸਾਨੂੰ ਮੋਟਰਾਂ ਭਾਲ ਕੇ ਦਿੱਤੀਆਂ ਜਾਣ।
ਠੀਕ ਹੈ ਬਾਈ। ਕੀ ਨਾਮ ਆ ਬਾਈ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ ਜੀ।
ਕਿਹੜਾ ਪਿੰਡ ਆ ਜੀ?
ਕੌਣੀ ਕੌਣੀ।
ਤੇ ਜਿਹੜੀਆਂ ਮੋਟਰਾਂ ਚੋਰੀ ਹੋਈਆਂ ਤੁਹਾਡੀ, ਕਿੰਨੀਆਂ ਮੋਟਰਾਂ ਚੋਰੀ ਹੋਈਆਂ ਤੁਹਾਡੀਆਂ?
ਸਾਡੇ ਜੀ ਇੱਕ ਹੀ ਹੋਈ ਜੀ ਇਹ।
ਕਿੰਨੇ ਹਾਰਸ ਪਾਵਰ ਦੀ ਹੈ?
ਪੰਜ ਦੀ ਜੀ।
ਕਿਵੇਂ ਪਤਾ ਲੱਗਾ ਮੋਟਰ ਚੋਰੀ ਹੋ ਗਈ ਤੁਹਾਡੀ?
ਮੋਟਰ ਜੋ ਸਾਡੇ ਚਾਚੇ ਦਾ ਮੁੰਡਾ ਆਇਆ ਤੇ ਉਹ ਆਂਦਾ ਵੀ ਅਖੇ ਦੂਜਾ ਖੇਤਰਾ ਬਾਹਰ ਖੁੱਲਾ ਪਿਆ ਤੇ ਅਖੇ ਵੀ ਮੋਟਰ ਅਖੇ ਤੇਰੀ ਅਖੇ ਸੜੀ ਸੁੜੀ ਤਾਂ ਨਹੀਂ?
ਹੂੰ
ਮੈਂ ਕਿਹਾ ਨਹੀਂ, ਸੜੀ ਤਾਂ ਨਹੀਂ ਮੋਟਰ ਤਾਂ ਮੈਂ ਚਲਾਈ ਨਹੀਂ। ਮੈਂ ਕਿਹਾ ਉਹਦੇ ਪੱਠਿਆਂ ਨੂੰ ਪਾਣੀ ਲਾਇਆ ਸੀ ਤੇ ਉਹਦੇ ਨਹੀਂ ਤਾਂ ਮੋਟਰ ਜਿੰਦਰਾ ਲੱਗਾ ਸੀ।
ਹੂੰ
ਉਹ ਆਂਦਾ ਨਾ ਮੋਟਰ ਅੰਦਰ ਆ ਤੇ ਨਾ ਤੇਰਾ ਅਖੇ ਬਾਹਰ ਵੀ ਖੁੱਲਾ ਪਿਆ ਸੀ।
ਅੱਛਾ, ਹੋਰ ਵੀ ਕਿਸੇ ਦੀਆਂ ਮੋਟਰਾਂ ਚੋਰੀ ਹੋਈਆਂ ਤੁਹਾਡੇ ਪਿੰਡ ਦੀ?
ਹਾਂ। ਨਹੀਂ ਨਹੀਂ, ਹੋਰ ਉੱਥੋਂ ਉਧਰ ਤਾਂ ਕੋਈ ਨਹੀਂ ਸੀਗੀ ਤੇ ਅਸੀਂ ਤਾਂ ਇੱਥੇ ਹੀ ਵੇਖ ਕੇ ਉਧਰ ਪਿੱਛੇ ਮੁੜ ਗਏ ਉਹਦੇ।
ਠੀਕ ਹੈ, ਦਰਖਾਸਤ ਦਿੱਤੀ ਵਗੈਰਾ ਕੋਈ ਥਾਣੇ ਕਿ ਨਹੀਂ?
ਹਾਂ, ਨਹੀਂ ਨਹੀਂ, ਕੋਈ ਦਰਖਾਸਤ ਨਹੀਂ ਦਿੱਤੀ ਫਿਰ।
ਠੀਕ ਹੈ ਜੀ।